ਬੇਅਦਬੀ ਦੇ ਨਾਲ ਸੰਬੰਧਿਤ ਜਿਹੜਾ ਬਿੱਲ ਲੈ ਕੇ ਆਉਣਾ ਹੈ ਕਿ ਬੇਅਦਬੀ ਦੇ ਮਾਮਲਿਆਂ ਨੂੰ ਠੱਲ੍ਹ ਪਾਈ ਜਾ ਸਕੇ, ਇਹਦੇ ਵਾਸਤੇ ਜਿਹੜਾ ਖਰੜਾ ਹੈ।
ਸੰਤ ਬਾਬਾ ਬੱਲਾਂ ਵਾਲਾ, ਉਹਨਾਂ ਤੋਂ ਜਿਹੜਾ ਕਿ ਉਹ ਬਾਬੇ ਕੀਰਤਨ ਕਰਦੇ ਸੀਗੇ, ਉਹਨਾਂ ਦਾ ਵਿਦੇਸ਼ ਵਿੱਚ ਕਤਲ ਕਰ ਦਿੱਤਾ ਗਿਆ ਸੀ। ਜਿਹੜੀ ਇਹ ਰਵਿਦਾਸੀਆ ਕੌਮ ਆ, ਇਹਦੇ ਵਿੱਚ ਬੜਾ ਜ਼ੋਰਦਾਰ ਤਰੀਕੇ ਨਾਲ ਗੁੱਸਾ ਪ੍ਰਗਟ ਹੋਇਆ ਸੀਗਾ। ਉਹਨਾਂ ਨੇ ਪੰਜਾਬ ਦੇ ਲੈ ਲਓ, ਪੰਜਾਬ ਤੋਂ ਬਾਹਰਲੇ ਸੂਬਿਆਂ ਵਿੱਚ ਲੈ ਲਓ, ਬੜੇ ਪ੍ਰਦਰਸ਼ਨ ਕੀਤੇ ਸੀ। ਕਈ ਥਾਵਾਂ ਤੇ ਤਾਂ ਗੱਡੀਆਂ ਹੀ ਫੂਕਤੀਆਂ ਸੀ। ਗੁਰੂ ਗ੍ਰੰਥ ਸਾਹਿਬ ਨੂੰ ਛੱਡ ਛੱਡ ਕੇ ਉਹਨਾਂ ਨੇ ਆਪਣਾ ਗ੍ਰੰਥ ਤਿਆਰ ਕੀਤਾ ਸੀਗਾ। ਬਹੁਤ ਸਾਰੇ ਗੁਰਦੁਆਰਿਆਂ ਦੇ ਵਿੱਚ ਉਹ ਅੰਮ੍ਰਿਤ ਬਾਣੀ ਗ੍ਰੰਥ ਸੁਸ਼ੋਭਿਤ ਵੀ ਕਰਤਾ, ਰੱਖਤਾ ਉਹਨਾਂ ਨੇ ਉੱਥੇ। ਪਟਿਆਲੇ ਵਿੱਚ ਵੀ ਬੜਾ ਵੱਡੇ ਪੱਧਰ ਤੇ ਇਹ ਹੰਗਾਮਾ ਖੜਾ ਹੋਇਆ ਸੀਗਾ। ਉਹਨਾਂ ਨੇ ਮੰਗ ਰੱਖੀ ਆ ਡੇਰਾ ਬੱਲਾ ਨੇ ਕਿ ਇਸ ਬੇਅਦਬੀ ਵਾਲੇ ਸਲੈਕਟ ਜਿਹੜਾ ਬਿੱਲ ਆ ਬਿੱਲ ਆ ਰਿਹਾ ਕਾਨੂੰਨ, ਇਹਦੇ ਵਿੱਚ ਉਹਦੀ ਬੇਅਦਬੀ ਦਾ ਮਾਮਲਾ ਵੀ ਲੈ ਕੇ ਆਓ।
ਬੇਅਦਬੀ ਦੇ ਨਾਲ ਸੰਬੰਧਿਤ ਜਿਹੜਾ ਬਿੱਲ ਲੈ ਕੇ ਆਉਣਾ ਹੈ ਕਿ ਬੇਅਦਬੀ ਦੇ ਮਾਮਲਿਆਂ ਨੂੰ ਠੱਲ੍ਹ ਪਾਈ ਜਾ ਸਕੇ, ਇਹਦੇ ਵਾਸਤੇ ਜਿਹੜਾ ਖਰੜਾ ਹੈ ਉਹਦੇ ਉੱਤੇ ਇੱਕ ਤਰੀਕੇ ਦੇ ਨਾਲ ਵਿਚਾਰ ਵਟਾਂਦਰਾ ਕਰਨ ਵਾਸਤੇ ਕੱਲ੍ਹ ਪੰਦਰਾਂ ਮੈਂਬਰੀ ਕਮੇਟੀ ਦੀ ਪਹਿਲੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਵੱਖ-ਵੱਖ ਆਗੂ ਪਹੁੰਚੇ ਸੀਗੇ। ਉਸ ਕਮੇਟੀ ਦੇ ਉੱਤੇ ਵੀ ਕਈ ਤਰ੍ਹਾਂ ਦੇ ਸਵਾਲ ਵਿਰੋਧੀ ਖੜੇ ਕਰ ਰਹੇ ਨੇ, ਪਰ ਇਸ ਮੀਟਿੰਗ ਦੇ ਦੌਰਾਨ ਜਿੱਥੇ ਵਿਚਾਰ ਚਰਚਾ ਹੋਈ ਹੈ, ਪਰ ਹੁਣ ਇੱਕ ਜਿਹੜਾ ਡੇਰਾ ਬੱਲਾ ਹੈ ਉਹਨਾਂ ਨੇ ਵੀ ਕਹਿ ਦਿੱਤਾ, ਕਹਿੰਦੇ ਜੀ ਸਾਡਾ ਕੋਈ ਗ੍ਰੰਥ ਆ ਉਹਨੂੰ ਵੀ ਬਿੱਲ ਵਿੱਚ ਸ਼ਾਮਲ ਕੀਤਾ ਜਾਵੇ।
ਵੈਸੇ ਇਹ ਜਿਹੜਾ ਜਦੋਂ ਨਾ ਜੀ ਸੰਤ ਬਾਬਾ ਬੱਲਾਂ ਵਾਲਾ, ਮੈਂ ਨਾਂ ਭੁੱਲ ਗਿਆ ਉਹਨਾਂ ਦਾ, ਨਰਿੰਜਨ ਦਾਸ ਤਾਂ ਮੈਂ ਕਿਹਾ ਹੁਣ ਹੈਗੇ ਆ, ਤੇ ਉਹਨਾਂ ਤੋਂ ਜਿਹੜਾ ਕਿ ਉਹ ਬਾਬੇ ਕੀਰਤਨ ਕਰਦੇ ਸੀਗੇ, ਉਹਨਾਂ ਦਾ ਵਿਦੇਸ਼ ਵਿੱਚ ਕਤਲ ਕਰ ਦਿੱਤਾ ਗਿਆ ਸੀ। ਕੁਝ ਕੁਝ ਕਥਿਤ ਤੌਰ ਤੇ ਸਿੱਖਾਂ ਵੱਲੋਂ ਕਹਿ ਦਿੰਦੇ ਆ ਜੀ। ਕਤਲ ਕਰਨ ਤੋਂ ਬਾਅਦ ਸਿੱਖਾਂ ਨੇ ਕਤਲ ਦੋਸ਼ ਲੱਗੇ ਸੀਗੇ, ਉਹਦਾ ਕਤਲ ਕਰਨ ਤੋਂ ਬਾਅਦ ਕੀ ਹੋਇਆ ਕਿ ਜਿਹੜੀ ਇਹ ਰਵਿਦਾਸੀਆ ਕੌਮ ਆ, ਇਹਦੇ ਵਿੱਚ ਬੜਾ ਜ਼ੋਰਦਾਰ ਤਰੀਕੇ ਨਾਲ ਗੁੱਸਾ ਪ੍ਰਗਟ ਹੋਇਆ ਸੀਗਾ। ਉਹਨਾਂ ਨੇ ਪੰਜਾਬ ਦੇ ਲੈ ਲਓ, ਪੰਜਾਬ ਤੋਂ ਬਾਹਰਲੇ ਸੂਬਿਆਂ ਵਿੱਚ ਲੈ ਲਓ, ਬੜੇ ਪ੍ਰਦਰਸ਼ਨ ਕੀਤੇ ਸੀ। ਕਈ ਥਾਵਾਂ ਤੇ ਤਾਂ ਗੱਡੀਆਂ ਹੀ ਫੂਕਤੀਆਂ ਸੀਗੀਆਂ। ਉਸ ਤੋਂ ਬਾਅਦ ਉਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਦੂਰ ਜਾਂਦੇ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਛੱਡਦੇ ਹਾਂ। ਗੁਰੂ ਗ੍ਰੰਥ ਸਾਹਿਬ ਨੂੰ ਛੱਡ ਛੱਡ ਕੇ ਉਹਨਾਂ ਨੇ ਆਪਣਾ ਗ੍ਰੰਥ ਤਿਆਰ ਕੀਤਾ ਸੀਗਾ, ਜਿਹੜਾ ਕਿ ਗੁਰੂ ਰਵਿਦਾਸ ਦੀ ਬਾਣੀ ਚਾਲੀ ਸ਼ਬਦ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈਗਾ, ਉਹ ਲਏ, ਤੇ ਕੁਛ ਗੁਰੂ ਗ੍ਰੰਥ ਸਾਹਿਬ ਦੀ ਗੁਰੂ ਰਵਿਦਾਸ ਦੀ ਬਾਣੀ ਬਾਹਰ ਪਈ ਆ, ਉਹ ਲਈ, ਤੇ ਉਹ ਇਕੱਠੀ ਕਰਕੇ ਬਾਣੀ ਉਹਨਾਂ ਨੇ ਇੱਕ ਗ੍ਰੰਥ ਤਿਆਰ ਕੀਤਾ ਅੰਮ੍ਰਿਤ ਬਾਣੀ।
ਬਹੁਤ ਸਾਰੇ ਗੁਰਦੁਆਰਿਆਂ ਦੇ ਵਿੱਚ ਉਹ ਅੰਮ੍ਰਿਤ ਬਾਣੀ ਗ੍ਰੰਥ ਸੁਸ਼ੋਭਿਤ ਵੀ ਕਰਤਾ, ਰੱਖਤਾ ਉਹਨਾਂ ਨੇ ਉੱਥੇ। ਪਟਿਆਲੇ ਵਿੱਚ ਵੀ ਬੜਾ ਵੱਡੇ ਪੱਧਰ ਤੇ ਇਹ ਹੰਗਾਮਾ ਖੜਾ ਹੋਇਆ ਸੀਗਾ ਕਿ ਇੱਥੇ ਉੱਥੇ ਰਵਿਦਾਸ ਦਾ ਮੰਦਿਰ ਹੈ, ਗੁਰਦੁਆਰਾ ਹੈਗਾ, ਉੱਥੇ ਗੁਰੂ ਗ੍ਰੰਥ ਸਾਹਿਬ ਸ਼ੋਭਿਤ ਨੇ, ਕਹਿੰਦੇ ਗੁਰੂ ਗ੍ਰੰਥ ਸਾਹਿਬ ਨੂੰ ਚੱਕੋ ਇੱਥੋਂ ਤੇ ਅੰਮ੍ਰਿਤ ਬਾਣੀ ਰੱਖੋ। ਪਰ ਪਟਿਆਲੇ ਦੇ ਲੋਕਾਂ ਵੱਲੋਂ ਬੜੀ ਸਾਂਝੀਵਾਲਤਾ ਤੇ ਸਬੂਤ ਦਿੰਦਾ ਹੋਇਆ ਉਹ ਅੰਮ੍ਰਿਤ ਬਾਣੀ ਗ੍ਰੰਥ ਰੱਖਣ ਨਹੀਂ ਦਿੱਤਾ ਸੀਗਾ ਉੱਥੇ, ਵੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ। ਗੁਰੂ ਗ੍ਰੰਥ ਸਾਹਿਬ ਨੂੰ ਤਲਾਂਜਲੀ ਦੇ ਕੇ ਅੰਮ੍ਰਿਤ ਬਾਣੀ ਗ੍ਰੰਥ ਬਣਾਇਆ ਸੀਗਾ। ਤੇ ਉਸ ਗ੍ਰੰਥ ਉਸ ਗ੍ਰੰਥ ਨੂੰ ਕਹਿੰਦੇ ਸਾਡਾ ਧਾਰਮਿਕ ਗ੍ਰੰਥ ਆ। ਹੁਣ ਇਹ ਉਹਨਾਂ ਨੇ ਮੰਗ ਰੱਖੀ ਆ ਡੇਰਾ ਬੱਲਾ ਨੇ ਕਿ ਇਸ ਬੇਅਦਬੀ ਵਾਲੇ ਸਲੈਕਟ ਜਿਹੜਾ ਬਿੱਲ ਬਿੱਲ ਆ ਰਿਹਾ ਕਾਨੂੰਨ, ਇਹਦੇ ਵਿੱਚ ਉਹਦੀ ਬੇਅਦਬੀ ਦਾ ਮਾਮਲਾ ਵੀ ਲੈ ਕੇ ਆਓ। ਤੇ ਟ੍ਰਿਬਿਊਨ ਲਿਖਦਾ ਹੈ ਕਿ ਜੇਕਰ ਉਹ ਬੇਅਦਬੀ ਦਾ ਇਹ ਗ੍ਰੰਥ ਆਉਂਦਾ ਤਾਂ ਡੇਰੇ ਹੋਰ ਬਹੁਤ ਸਾਰੇ ਨੇ, ਬਹੁਤ ਸਾਰੇ ਡੇਰੇ ਦੇ ਆਪਣੇ ਗ੍ਰੰਥ ਨੇ, ਉਹ ਵੀ ਜਿਹੜੇ ਨਿਰੰਕਾਰੀ ਵੀ ਕਹਿਣਗੇ ਕੱਲ੍ਹ ਨੂੰ, ਨਿਰੰਕਾਰੀ ਵੀ ਕਹਿਣਗੇ ਸਾਡੇ ਗ੍ਰੰਥਾਂ ਦੀ ਬੇਅਦਬੀ ਦਾ ਮਾਮਲਾ ਵੀ ਲੈ ਕੇ ਆਓ। ਸਰਸੇ ਵਾਲਿਆਂ ਦੇ ਵੀ ਗ੍ਰੰਥ ਆਪਣੇ ਨੇ, ਉਹ ਵੀ ਕਹਿਣਗੇ ਸਾਡੀ ਬੇਅਦਬੀ ਦਾ ਮੁੱਦਾ ਵਿੱਚ ਲੈ ਕੇ ਆਓ। ਬਿਆਸ ਵਾਲਿਆਂ ਦੇ ਵੀ ਗ੍ਰੰਥ ਨੇ, ਉਹ ਵੀ ਕਹਿਣਗੇ ਸਾਡੇ ਵੀ ਬੇਅਦਬੀ ਦਾ ਮੁੱਦਾ ਵਿੱਚ ਲੈ ਕੇ ਆਓ। ਸਰਕਾਰ ਕੜਿੱਕੀ 'ਚ ਫਸ ਗਈ ਆ, ਕਿਉਂਕਿ ਸਾਰਿਆਂ ਦੇ ਪੈਰੋਕਾਰ ਨੇ, ਬੱਲਾਂ ਵਾਲਿਆਂ ਦੇ ਵੀ ਪੈਰੋਕਾਰ ਨੇ, ਉਹਨਾਂ ਨੇ ਮੰਗ ਰੱਖੀ ਆ, ਸਰਸੇ ਵਾਲਿਆਂ ਦੇ ਪੈਰੋਕਾਰ ਬਹੁਤ ਨੇ, ਬਿਆਸ ਵਾਲਿਆਂ ਦੇ ਪੈਰੋਕਾਰ ਬਹੁਤ ਨੇ, ਸਾਰਿਆਂ ਦੇ ਪੈਰੋਕਾਰ ਨੇ। ਕਿਉਂਕਿ ਸਿੱਖ ਧਰਮ ਹੁਣ ਵੰਡਿਆ ਗਿਆ, ਸਿੱਖ ਧਰਮ ਉਹ ਨਹੀਂ ਰਿਹਾ ਪਹਿਲਾਂ ਵਾਲਾ। ਹੁਣ ਸਿੱਖ ਹੁਣ ਪੰਜਾਬ ਦੇ ਵਿੱਚ ਝੰਡੇ ਬਹੁਤ ਹੋ ਗਏ ਨੇ ਜੀ, ਪੰਜਾਬ ਦੇ ਬਹੁਤ ਝੰਡੇ ਹੋ ਗਏ ਨੇ। ਇੱਕ ਤਾਂ ਝੰਡਾ ਹੋ ਗਿਆ ਸਿੱਖਾਂ ਦਾ ਕੇਸਰੀ ਨਿਸ਼ਾਨ, ਇੱਕ ਝੰਡਾ ਹੋ ਗਿਆ ਸਰਸੇ ਵਾਲਿਆਂ ਦਾ, ਉੱਥੇ ਵੀ ਸਿੱਖ ਜਾਂਦੇ ਨੇ। ਇੱਕ ਝੰਡਾ ਹੋ ਗਿਆ ਬਿਆਸ ਵਾਲਿਆਂ ਦਾ, ਉੱਥੇ ਵੀ ਸਿੱਖ ਜਾਂਦੇ ਨੇ। ਇੱਕ ਝੰਡਾ ਹੋ ਗਿਆ ਨਿਰੰਕਾਰੀਆਂ ਦਾ, ਉੱਥੇ ਵੀ ਸਿੱਖ ਜਾਂਦੇ ਨੇ। ਨੂਰ ਮਹਿਲੀਆਂ ਝੰਡਾ, ਉੱਥੇ ਵੀ ਸਿੱਖ ਜਾਂਦੇ ਨੇ। ਆ ਆ ਧਰਮੀਆਂ ਝੰਡਾ, ਉੱਥੇ ਸਿੱਖ ਜਾਂਦੇ ਨੇ। ਆ ਧਰਮੀ ਹੋ ਝੰਡਾ ਉਹਨਾਂ ਦਾ ਵੀ ਆ। ਬਹੁਤ ਸਾਰੇ ਝੰਡਿਆਂ ਦੇ ਹੇਠ ਅਸੀਂ ਆ ਗਏ ਹਾਂ, ਵੱਖੋ ਵੱਖਰੇ ਤਰੀਕੇ ਨਾਲ ਸਾਡੇ ਝੰਡੇ ਨੇ। ਹਰ ਇੱਕ ਬੰਦਾ ਆਪਣੇ ਧਰਮ ਨੂੰ ਮੰਨਦਾ। ਤੁਸੀਂ ਦੇਖੋ ਕਿ ਪਹਿਲਾਂ ਤਾਂ ਸਰਸੇ ਵਾਲੇ ਦੇ ਖਿਲਾਫ ਜੇ ਬੰਦਾ ਕੋਈ ਬੋਲਦਾ ਸੀ ਨਾ, ਉਹਦੇ ਖਿਲਾਫ ਕਿਸੇ ਦਾ ਨਹੀਂ ਹੁੰਦਾ ਸੀ ਧਾਰਮਿਕ ਭਾਵਨਾ ਦਾ, ਹੈ ਨਾ ਰਾਣੀ ਜੀ ਨੇ ਗੱਲ। ਜੇ ਸਰਸੇ ਵਾਲੇ ਦੇ ਖਿਲਾਫ ਕੋਈ ਬੰਦਾ ਬੋਲਿਆ, ਇੱਕ ਸਾਡੇ ਪੱਤਰਕਾਰ ਸੀਗਾ, ਉਹ ਕਿਤੇ ਬੋਲ ਗਿਆ ਸੀਗਾ ਕਿ ਸਰਸੇ ਵਾਲਾ ਬਾਬਾ ਹੁਣ ਫਿਲਮਾਂ 'ਚ ਆ ਗਿਆ, ਹੁਣ ਜਿਹੜੀਆਂ ਹੀਰੋਇਨਾਂ ਕੰਮ ਕਰਦੇ ਸਰਸੇ ਬਾਬੇ ਨਾਲ, ਉਹ ਕਹਿੰਦੇ ਨੇ ਵੀ ਤੁਹਾਡੇ ਬਾਹਾਂ ਤੇ ਵੱਡੇ ਵੱਡੇ ਵਾਲ ਨੇ, ਇਸ ਕਰਕੇ ਚੰਗਾ ਲੱਗਦਾ ਹੀਰੋ ਦੇ ਨਾਲ। ਕਹਿੰਦਾ ਹੁਣ ਬਾਬਾ ਵੈਕਸ ਕਰਾਊਗਾ। ਇਹ ਉਹਨੇ ਸੋਸ਼ਲ ਮੀਡੀਆ ਤੇ ਪਾਤੀ ਗੱਲ, ਉਹਦੇ ਖਿਲਾਫ ਸ਼ਿਕਾਇਤ ਹੋ ਗਈ, ਉਹਦੇ ਖਿਲਾਫ ਕੇਸ ਦਰਜ ਹੋਣ ਲੱਗਿਆ ਸੀਗਾ। ਪਟਿਆਲੇ ਵਿੱਚ ਗੁਰਮੀਤ ਸਿੰਘ ਨਾਂ ਦਾ ਇੱਕ ਐਸਐਸਪੀ ਸੀਗਾ, ਬੜਾ ਸਿਆਣਾ ਸੀਗਾ, ਉਹਨੂੰ ਜਾ ਕੇ ਅਸੀਂ ਮਿਲੇ ਵੀ ਮਹਾਰਾਜ, ਉਹਨੇ ਇਹ ਤਾਂ ਗੱਲ ਵੱਖਰੀ, ਬੇਸ਼ੱਕ ਬਾਅਦ ਚ ਗੱਲ ਉੱਦਾਂ ਹੀ ਹੋਈ, ਵੈਕਸੀਨ ਕਰਾ ਲਈ ਸੀ ਬਾਬੇ ਨੇ। ਸੋ ਹਰ ਇੱਕ ਧਰਮ ਦਾ ਆਪਣਾ ਇੱਕ ਗ੍ਰੰਥ ਹੈਗਾ, ਹਰ ਇੱਕ ਧਰਮ ਦਾ ਆਪਣਾ ਇੱਕ ਸਿਧਾਂਤ ਹੈਗਾ, ਉਹ ਹਰ ਇੱਕ ਧਰਮ ਦਾ ਮੰਨਦੇ ਨੇ। ਆ ਜਿਵੇਂ ਈਸਾਈ ਧਰਮ ਵਾਲੇ ਹੈਗੇ ਨੇ, ਉਹ ਵੀ ਤਾਂ ਹੁਣ ਬਹੁਤ ਸਾਰੇ ਝੰਡਾ ਲਈ ਫਿਰਦੇ ਨੇ ਆਪਣਾ। ਹਰ ਇੱਕ ਧਰਮ ਦਾ ਇੱਕ ਸਿਸਟਮ ਹੈਗਾ। ਚਲੋ ਈਸਾਈ ਦਾ ਇੱਕ ਧਰਮ ਹੈ, ਉਹਦਾ ਵੱਖਰੀ ਗੱਲ ਆ, ਉਹ ਤਾਂ ਰਿਕੋਗਨਾਈਜ਼ ਧਰਮ ਆ ਦੁਨੀਆ ਦਾ, ਤੇ ਬਹੁਤ ਸਾਰੇ ਡੇਰੇ ਬਣਾਈ ਬੈਠੇ ਨੇ।
ਹੂੰ
ਇਸ ਕਰਕੇ ਇਹ ਹੁਣ ਪੰਜਾਬ ਸਰਕਾਰ ਨੂੰ ਇਹ ਜਿਹੜਾ ਉਹਨੇ ਇਹ ਬੜਾ ਵੱਡਾ ਖਤਰਨਾਕ ਮੁੱਦਾ ਛੇੜਿਆ, ਇਹ ਮੁੱਦੇ ਦੇ ਵਿੱਚ ਉਹਨੂੰ ਬੜਾ ਕੁਝ ਝੱਲਣਾ ਪੈਣਾ।
ਹੂੰ
ਜੇ ਬੱਲਾਂ ਵਾਲਾ ਦਾ ਨਹੀਂ ਕਰਦੇ ਤੁਸੀਂ ਵਿੱਚ ਪਾਉਂਦੇ ਤਾਂ ਰਵਿਦਾਸੀਆ ਕੌਮ ਪੂਰੀ ਤੁਹਾਡੇ ਨਾਲ ਗੁੱਸੇ ਹੋਏਗੀ, ਸਾਡੇ ਵਾਲਾ ਕੋਈ ਨਹੀਂ ਪਾਇਆ ਤੁਸੀਂ, ਕਿਉਂਕਿ ਉਹਦਾ ਦਬਦਬਾ ਬਹੁਤ ਜ਼ਿਆਦਾ ਜਲੰਧਰ ਦੇ ਵਿੱਚ।
ਹੂੰ ਬਿਲਕੁਲ।
ਜੇ ਤੁਸੀਂ ਸਰਸਾ ਦਾ ਨਹੀਂ ਪਾਉਂਦੇ, ਉਹ ਫਿਰ ਪੂਰਾ ਮਾਲਵਾ ਤੁਹਾਨੂੰ ਬੈਲਟ ਖਰਾਬ ਕਰੇਗਾ। ਜੇ ਤੁਸੀਂ ਬਿਆਸ ਨਹੀਂ ਪਾਉਂਦੇ, ਉਹਦਾ ਬਹੁਤ ਸਾਰਾ ਬਹੁਤ ਸਾਰਾ ਹਿੱਸਾ ਹੈਗਾ ਬਿਆਸ ਵਾਲਿਆਂ ਦਾ ਵੀ, ਨਿਰੰਕਾਰੀ ਦੇ ਬਹੁਤ ਸਾਰਾ ਹਿੱਸਾ ਹੈਗਾ, ਨੂਰ ਮਹਿਲ ਦਾ ਹਿੱਸਾ ਬਹੁਤ ਸਾਰਾ ਹੈਗਾ, ਕਿੱਦਾਂ ਕਿੱਦਾਂ ਪਾਵਾਂਗੇ ਤੁਸੀਂ? ਇਸ ਕਰਕੇ ਪੰਜਾਬ ਸਰਕਾਰ ਇਸ ਟਾਈਮ ਕੜੱਕੇ 'ਚ ਫਸੀ ਹੋਈ ਆ, ਕਿੱਦਾਂ ਇਸ ਨੂੰ ਨਿਬੇੜੇਗੀ, ਕਿੱਦਾਂ ਇਸ ਦੇ, ਕਿਉਂਕਿ ਸਿਆਸੀ ਲੋਕ ਤਾਂ ਪਹਿਲਾਂ ਹੀ ਤੰਗ ਕਰ ਰਹੇ ਆ ਇਹਨੂੰ, ਪੰਜਾਬ ਸਰਕਾਰ ਨੂੰ ਇਸ ਬਿੱਲ ਮਾਮਲੇ 'ਚ। ਸ਼ਾਇਦ ਇਹ ਬਿੱਲ ਵੱਟੇ ਘੱਤ ਖਾਤੇ ਜਾ ਕੇ ਪੈ ਜਾਵੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।